ਕਹਿਣ ਨੂੰ ਯੁੱਧ ਨਸ਼ਿਆਂ ਵਿਰੁੱਧ ਹੈ, ਪਰ ਇਹ ਯੁੱਧ ਲੋਕਾਂ ਵਿਰੁੱਧ ਹੋਇਆ ਪਿਆ। ਆ ਗੱਲ ਕੀ ਆ? ਨਰਿੰਦਰਦੀਪ ਦੀ ਮੌਤ ਤਾਂ ਹੋਈ ਹੈ ਨਾ, ਉਹਦੇ ਜਦੋਂ ਮੌਤ ਹੋਈ ਹੈ ਤਾਂ ਕਿਉਂ ਹੋਈ ਆ? ਕਿ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਤਸ਼ੱਦਦ ਕੀਤਾ ਗਿਆ ਤਾਂ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਆ। ਪਰ ਇਹ ਕਹਿੰਦੇ ਜਦੋਂ ਅਸੀਂ ਪੁਲਿਸ ਤੇ ਕਾਰਵਾਈ ਕਰਦੇ ਆ ਤਾਂ ਉਹਦਾ ਮੋਰਾਲ ਡਾਊਨ ਹੁੰਦਾ, ਉਹ ਸਾਡੇ ਆਖੇ ਨਹੀਂ ਲੱਗਦੇ। ਕਦੋਂ ਆਖੇ ਲਾਉਣੇ ਆ? ਆ ਜਿਉਂ ਜਾ ਕੇ ਜ਼ਮੀਨ ਖੋਹਣੀ ਆ। ਆ ਚੌਕੇ ਵਾਲੇ ਅਧਿਆਪਕਾਂ ਦੇ ਨਾਲ ਨਾਲ ਉਹਨਾਂ ਦੀ ਅਗਵਾਈ ਕਰ ਰਹੀ ਆਗੂ ਨੂੰ ਕੁੱਟਣਾ। ਮੁੱਖ ਮੰਤਰੀ ਬੋਲਦਾ ਨਾ ਕਿ ਇਹ ਪੈਰਲਲ ਸਰਕਾਰ ਚਲਾਉਂਦੇ ਆ, ਇਹ ਪੈਰਲਲ ਸਰਕਾਰ ਚਲਾਉਂਦੇ ਆ। ਇਹ ਕਦੀ ਸੜਕਾਂ ਰੋਕ ਲੈਂਦੇ ਆ, ਕਦੀ ਪਾਈਪਲਾਈਨ ਰੋਕ ਲੈਂਦੇ ਆ। ਉਹ ਪਾਈਪਲਾਈਨ ਪਾਈ ਕਿਵੇਂ ਜਾਣੀ ਆ? ਕਾਰਪੋਰੇਟ ਨੇ ਅਮਰੀਕਾ ਤੋਂ ਸਿੱਧੇ ਨਹੀਂ ਆਉਣਾ। ਕਿਸੇ ਕੰਪਨੀ ਦੀ ਜੁਰਤ ਆ ਸਾਡੀ ਜ਼ਮੀਨ 'ਚ ਵੜ ਜੇ, ਆਹ ਪੁਲਿਸ ਡਾਂਗਾਂ ਲੈ ਕੇ ਖੜੀ ਹੁੰਦੀ ਆ, ਕੁੱਟਦੀ ਆ, ਮਾਰਦੀ ਆ, ਐਨਕਾਊਂਟਰ ਕਰਦੀ ਆ। ਤੇ ਜਦੋਂ ਸਰਕਾਰ ਨੇ ਲੁੱਟਣਾ ਤੇ ਫਿਰ ਇਹਨਾਂ ਨੂੰ ਵੀ ਖੁੱਲ੍ਹ ਹੈ ਵੀ ਚੱਕੋ ਮੁੰਡਿਆਂ ਨੂੰ, ਜਿਹਦੇ ਕੋਲੇ ਚਾਰ ਪੈਸੇ ਆ, ਦਹਿਸ਼ਤ ਪਾਓ ਕਿ ਭਾਈ ਪੁਲਿਸ ਐ ਕਰੰਟ ਲਾ ਲਾ ਕੇ ਮਾਰਦੀ ਆ। ਅੰਗਰੇਜ਼ਾਂ ਦੇ ਰਾਜ ਵੇਲੇ ਕਿੰਨੇ ਕੁ ਅੰਗਰੇਜ਼ ਆਏ ਸੀ? ਇੱਥੋਂ ਦੇ ਭਰਤੀ ਹੋਏ ਲੋਕ ਸਾਡੇ ਭਗਤ ਸਿੰਘ ਨੂੰ, ਸਰਾਭੇ ਨੂੰ, ਬੱਬਰ ਅਕਾਲੀਆਂ ਨੂੰ, ਸਾਡੇ ਯੋਧਿਆਂ ਨੂੰ ਕੁੱਟੀ ਗਏ ਤੇ ਮਾਰੀ ਗਏ ਤੇ ਫਾਹਿਆਂ ਤੇ ਲਟਕਾਈ ਗਏ। ਕਿਹਾ ਤਾਂ ਇਹ ਜਾਂਦਾ ਕਿ ਪੁਲਿਸ ਲੋਕਾਂ ਦੀ ਰਾਖੀ ਲਈ ਹੈ, ਖਾਸ ਕਰਕੇ ਪੰਜਾਬ ਦੀ ਪੁਲਿਸ। ਪਰ ਸਦੀਆਂ ਤੋਂ ਪੰਜਾਬ ਦੀ ਪੁਲਿਸ ਆਪਣੇ ਹੀ ਲੋਕਾਂ ਨੂੰ ਕੁੱਟਦੀ ਤੇ ਲੁੱਟਦੀ ਤੇ ਮਾਰਦੀ ਆ ਰਹੀ ਹੈ। ਅਫਗਾਨਾਂ ਮੁਗਲਾਂ ਵੇਲੇ ਕਿੰਨੇ ਕੁ ਲੋਕ ਆਏ ਸੀ ਬਾਹਰੋਂ? ਇੱਥੋਂ ਦੇ ਭਰਤੀ ਹੋਏ ਲੋਕਾਂ ਨੇ ਹੀ ਪੁਲਿਸ ਦੇ ਵਿੱਚ, ਸੂਬੇ ਸਰਹੰਦ ਦੀ ਪੁਲਿਸ ਦੇ ਵਿੱਚ ਗੁਰੂ ਸਾਹਿਬ ਦੇ ਬੱਚੇ ਤੱਕ ਸ਼ਹੀਦ ਕਰ ਦਿੱਤੇ, ਇੱਥੋਂ ਤੱਕ ਕਿ ਗੁਰੂ ਸਾਹਿਬ ਨੂੰ ਵੀ ਨਹੀਂ ਬਖਸ਼ਿਆ। ਅੰਗਰੇਜ਼ਾਂ ਦੇ ਰਾਜ ਵੇਲੇ ਕਿੰਨੇ ਕੁ ਅੰਗਰੇਜ਼ ਆਏ ਸੀ? ਇੱਥੋਂ ਦੇ ਭਰਤੀ ਹੋਏ ਲੋਕ ਸਾਡੇ ਭਗਤ ਸਿੰਘ ਨੂੰ, ਸਰਾਭੇ ਨੂੰ, ਬੱਬਰ ਅਕਾਲੀਆਂ ਨੂੰ, ਸਾਡੇ ਯੋਧਿਆਂ ਨੂੰ ਕੁੱਟੀ ਗਏ ਤੇ ਮਾਰੀ ਗਏ ਤੇ ਫਾਹਿਆਂ ਤੇ ਲਟਕਾਈ ਗਏ। ਤੇ ਅੱਜ ਕਹਿਣ ਨੂੰ ਕਹਿਣਗੇ, ਜਦੋਂ ਕਿਤੇ ਪੰਗਾ ਪੈ ਜਾਵੇ ਤੇ ਪੁਲਿਸ ਕਹੂਗੀ, ਯਾਰ ਅਸੀਂ ਤੁਹਾਡੇ ਹੀ ਪਿੰਡਾਂ ਚੋਂ ਆ, ਤੁਹਾਡੇ ਹੀ ਪੰਜਾਬੀ ਭਰਾ ਆ। ਪਰ ਯਾਦ ਰੱਖੋ, ਜੇ ਭਰਾ ਭਰਾ ਦਾ ਕਤਲ ਕਰ ਦੇਵੇ ਤਾਂ ਉਹ ਭਰਾ ਨਹੀਂ ਰਹਿੰਦਾ, ਉਹ ਕਾਤਲ ਹੋ ਜਾਂਦਾ। ਤੇ ਸਾਡੇ ਸੂਬੇ ਦੀ ਪੁਲਿਸ ਅੱਜ ਕਰ ਕੀ ਰਹੀ ਹੈ? ਤੁਸੀਂ ਸੋਸ਼ਲ ਅਕਾਊਂਟ ਦੇਖੋ ਪੁਲਿਸ ਦੇ, ਉਹ ਭਰੇ ਪਏ ਨੇ। ਇੱਕ ਛੋਟੇ ਜਿਹੇ ਸਿਪਾਹੀ ਤੋਂ ਲੈ ਕੇ ਵੱਡੇ ਅਫਸਰ ਤੱਕ ਫੀਤੀਆਂ ਲਾਈਆਂ ਜਾ ਰਹੀਆਂ ਨੇ। ਕਾਹਦੀਆਂ? ਫਲਾਣੇ ਅਫਸਰ ਨੇ ਇੰਨੇ ਪਰਚੇ ਕੱਟੇ, ਇੰਨੇ ਲੋਕਾਂ ਨੂੰ ਜੇਲ੍ਹ ਭੇਜਿਆ। ਅੱਜ ਦੋ ਤਰੀਕਿਆਂ ਨਾਲ ਕੀਤਾ ਜਾ ਰਿਹਾ। ਇੱਕ ਉਹ ਮੁੰਡੇ ਚੁੱਕੇ ਜਾ ਰਹੇ ਨੇ ਜਿਨ੍ਹਾਂ ਕੋਲੇ ਚਾਰ ਪੈਸੇ ਨੇ, ਉਹਨਾਂ ਨੂੰ ਕੁੱਟਿਆ ਮਾਰਿਆ ਇਸੇ ਕਰਕੇ ਜਾ ਰਿਹਾ ਕਿ ਡਰ ਦੇ ਵਿੱਚੋਂ ਪੈਸੇ ਲਏ ਜਾ ਸਕਣ। ਇੱਕ ਉਹ ਲੋਕ ਚੁੱਕੇ ਜਾ ਰਹੇ ਨੇ ਜਿਹੜੇ ਗਰੀਬ ਨੇ ਜਾਂ ਕਿਤੇ ਮਾੜੇ ਮੋਟੇ ਕਿਸੇ ਕ੍ਰਾਈਮ 'ਚ ਸ਼ਾਮਲ ਰਹੇ ਨੇ, ਉਹਨਾਂ ਦੇ ਪਰਚੇ ਪਾ ਕੇ ਜਾਂ ਉਹਨਾਂ ਦੇ ਐਨਕਾਊਂਟਰ ਕਰਕੇ ਜਾਂ ਉਹਨਾਂ ਦੇ ਪਰਚੇ ਪਾ ਕੇ ਜੇਲ੍ਹਾਂ 'ਚ ਸੁੱਟ ਕੇ ਫੀਤੀਆਂ ਲਵਾਈਆਂ ਜਾਣ। ਕਹਿਣ ਨੂੰ ਯੁੱਧ ਨਸ਼ਿਆਂ ਵਿਰੁੱਧ ਹੈ, ਪਰ ਇਹ ਯੁੱਧ ਲੋਕਾਂ ਵਿਰੁੱਧ ਹੋਇਆ ਪਿਆ। ਆ ਗੱਲ ਕੀ ਆ? ਨਰਿੰਦਰਦੀਪ ਦੀ ਮੌਤ ਤਾਂ ਹੋਈ ਹੈ ਨਾ, ਉਹਦੇ ਜਦੋਂ ਮੌਤ ਹੋਈ ਹੈ ਤਾਂ ਕਿਉਂ ਹੋਈ ਆ? ਕਿ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਤਸ਼ੱਦਦ ਕੀਤਾ ਗਿਆ ਤਾਂ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਆ। ਪਰ ਇਹ ਕਹਿੰਦੇ ਜਦੋਂ ਅਸੀਂ ਪੁਲਿਸ ਤੇ ਕਾਰਵਾਈ ਕਰਦੇ ਆ ਤਾਂ ਉਹਦਾ ਮੋਰਾਲ ਡਾਊਨ ਹੁੰਦਾ, ਉਹ ਸਾਡੇ ਆਖੇ ਨਹੀਂ ਲੱਗਦੇ। ਕਦੋਂ ਆਖੇ ਲਾਉਣੇ ਆ? ਆ ਜਿਉਂ ਜਾ ਕੇ ਜ਼ਮੀਨ ਖੋਹਣੀ ਆ। ਆ ਚੌਕੇ ਵਾਲੇ ਅਧਿਆਪਕਾਂ ਦੇ ਨਾਲ ਨਾਲ ਉਹਨਾਂ ਦੀ ਅਗਵਾਈ ਕਰ ਰਹੀ ਆਗੂ ਨੂੰ ਕੁੱਟਣਾ। ਮੁੱਖ ਮੰਤਰੀ ਬੋਲਦਾ ਨਾ ਕਿ ਇਹ ਪੈਰਲਲ ਸਰਕਾਰ ਚਲਾਉਂਦੇ ਆ, ਇਹ ਪੈਰਲਲ ਸਰਕਾਰ ਚਲਾਉਂਦੇ ਆ। ਇਹ ਕਦੀ ਸੜਕਾਂ ਰੋਕ ਲੈਂਦੇ ਆ, ਕਦੀ ਪਾਈਪਲਾਈਨ ਰੋਕ ਲੈਂਦੇ ਆ। ਉਹ ਪਾਈਪਲਾਈਨ ਪਾਈ ਕਿਵੇਂ ਜਾਣੀ ਆ? ਕਾਰਪੋਰੇਟ ਨੇ ਅਮਰੀਕਾ ਤੋਂ ਸਿੱਧੇ ਨਹੀਂ ਆਉਣਾ। ਕਿਸੇ ਕੰਪਨੀ ਦੀ ਜੁਰਤ ਆ ਸਾਡੀ ਜ਼ਮੀਨ 'ਚ ਵੜ ਜੇ, ਆਹ ਪੁਲਿਸ ਡਾਂਗਾਂ ਲੈ ਕੇ ਖੜੀ ਹੁੰਦੀ ਆ, ਕੁੱਟਦੀ ਆ, ਮਾਰਦੀ, ਐਨਕਾਊਂਟਰ ਕਰਦੀ ਆ। ਤੇ ਜਦੋਂ ਸਰਕਾਰ ਨੇ ਲੁੱਟਣਾ ਤੇ ਫਿਰ ਇਹਨਾਂ ਨੂੰ ਵੀ ਖੁੱਲ੍ਹ ਹੈ ਵੀ ਚੱਕੋ ਮੁੰਡਿਆਂ ਨੂੰ, ਜਿਹਦੇ ਕੋਲੇ ਚਾਰ ਪੈਸੇ ਆ, ਦਹਿਸ਼ਤ ਪਾਓ ਕਿ ਭਾਈ ਪੁਲਿਸ ਐ ਕਰੰਟ ਲਾ ਲਾ ਕੇ ਮਾਰਦੀ ਆ, ਐ ਐਨਕਾਊਂਟਰ ਕਰਦੀ ਆ, ਤਾਂ ਉਹਦੇ ਚੋਂ ਲੁੱਟਿਆ ਜਾ ਸਕੇ। ਸੋ ਭਰਾਵੋ, ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਨਰਿੰਦਰਦੀਪ ਦੇ ਪਰਿਵਾਰ ਦੇ ਨਾਲ ਆ, ਇਸ ਕਮੇਟੀ ਦੇ ਨਾਲ ਆ ਤੇ ਇਨਸਾਫ ਲਈ ਲੜਾਂਗੇ। ਔਰ ਇਹਨਾਂ ਪੁਲਿਸ ਨੂੰ ਸਮਝ ਲੈਣਾ ਚਾਹੀਦਾ ਕਿ ਹਜੇ ਗੱਲ ਇੱਥੇ ਆ, ਕਿਉਂਕਿ ਇਕੱਲੇ ਇੱਥੇ ਨਹੀਂ ਹੋ ਰਿਹਾ ਜ਼ਬਰ, ਪੂਰੇ ਪੰਜਾਬ 'ਚ ਇੱਕ ਨਹੀਂ, ਦਰਜਨ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਮਸਲੇ ਨੇ। ਇਹ ਨਾ ਹੋਵੇ ਕਿ ਲੋਕ ਉੱਠ ਖੜਨ ਤੇ ਫਿਰ ਤੁਸੀਂ ਜਿਹੜੇ ਪਿੰਡਾਂ 'ਚੋਂ, ਜਿਹੜੇ ਘਰਾਂ 'ਚ ਬੈਠੇ ਹੋ, ਤੁਹਾਡੇ ਬੂਹਿਆਂ ਦੇ ਅੱਗੇ ਸੱਥਰ ਵਿਛਾ ਕੇ ਬੈਠਣ ਤੇ ਤੁਹਾਨੂੰ ਦੱਸਣ ਕਿ ਜਿਵੇਂ ਨਰਿੰਦਰ ਦੇ ਪਰਿਵਾਰ ਰੋ ਰਿਹਾ, ਉਹਨੂੰ ਕਿਹਨੇ ਮਾਰਿਆ? ਫਲਾਣਾ ਸਿੰਘ, ਫਲਾਣਾ ਰਾਮ ਹੌਲਦਾਰ ਨੇ, ਇੰਸਪੈਕਟਰ ਨੇ ਮਾਰਿਆ। ਉਹਦੇ ਪਰਿਵਾਰ ਨੂੰ ਤੇ ਤੁਹਾਡੇ ਬੂਹੇ ਅੱਗੇ ਬਹਿ ਕੇ ਦੱਸਣਾ ਪਵੇ ਤੁਹਾਡਾ ਪਿਓ ਛੋਟੇ ਛੋਟੇ ਬੱਚਿਆਂ ਦੇ ਪਿਓ ਦਾ ਕਾਤਲ ਹੈ। ਗੱਲ ਇੱਧਰ ਨੂੰ ਤੁਰ ਪੈਣੀ ਆ ਫਿਰ ਸਾਰੇ ਪੰਜਾਬ 'ਚ। ਸੋ ਇਨਸਾਫ ਦੇਣਾ ਚਾਹੀਦਾ ਪਰਿਵਾਰ ਨੂੰ ਔਰ ਪੁਲਿਸ ਨੂੰ ਅੱਗੇ ਤੋਂ ਜ਼ਬਰ ਕਰਨਾ ਬੰਦ ਕਰਨਾ ਚਾਹੀਦਾ। CIA ਵਰਗੇ ਬੁੱਚੜਖਾਨੇ ਬੰਦ ਕਰਨੇ ਚਾਹੀਦੇ ਆ। ਅੱਜ ਟੈਕਨੋਲੋਜੀ ਦਾ ਯੁੱਗ ਆ, ਬੰਦੇ ਨੂੰ ਟੈਕਨੋਲੋਜੀ ਦੇ ਨਾਲ ਫੜਿਆ ਮਨਾਇਆ ਤੇ ਉਹਦਾ ਜ਼ੁਲਮ ਸਾਬਤ ਕਰਾਇਆ ਜਾ ਸਕਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਕਮੇਟੀ ਦੇ ਨਾਲ ਆ, ਪਰਿਵਾਰ ਦੇ ਨਾਲ ਆ, ਇਨਸਾਫ ਲੈਣ ਤੱਕ ਤੇ ਪੰਜਾਬ ਦੇ ਉੱਪਰ ਪੁਲਸੀਆ ਜ਼ਬਰ ਹੋਣ ਤੋਂ ਰੋਕਣ ਲਈ ਇਨਸਾਫ ਦੇ ਲਈ ਲੜਦੇ ਰਹਾਂਗੇ। ਸਾਰਿਆਂ ਦਾ ਧੰਨਵਾਦ।
ਬਿਨਾਂ ਕਿਸੇ ਪਰਚੇ ਤੋਂ ਕਿਸੇ ਬੰਦੇ ਨੂੰ ਚੱਕਣਾ, ਅਗਵਾ ਕਰਨਾ, ਫੇਰ ਉਹਦੇ ਤੇ ਅਣਮਨੁੱਖੀ ਤਸੀਹੇ ਦੇਣੇ, ਕਰੰਟ ਲਾਉਣੇ, ਇਹ ਦੂਜਾ ਕ੍ਰਾਈਮ ਹੈ। ਉਦੋਂ ਬਾਅਦ ਤਸੀਹਿਆਂ ਦੌਰਾਨ ਮਾਰ ਕੇ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰਨਾ, ਇਹ ਤੀਜਾ ਕ੍ਰਾਈਮ ਹੈ। ਤਿੰਨੇ ਕ੍ਰਾਈਮ ਏਮਜ਼ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਹਦੇ ਮੁਤਾਬਕ ਸਾਬਤ ਹੋ ਚੁੱਕੇ ਹੈ ਤੇ ਪੂਰੇ 2 ਹਫ਼ਤਿਆਂ ਦੇ ਲਗਭਗ ਸਮਾਂ ਹੋ ਚੁੱਕਿਆ ਪੁਲਿਸ ਨੂੰ ਵੀ ਜਿਹੜੇ ਦੋਸ਼ੀਆਂ ਨੂੰ ਅੰਦਰ ਕਰੋ, ਉਹਨਾਂ ਤੇ ਕਾਰਵਾਈ ਕਰੋ। ਨਾਂ ਉਹਨਾਂ ਦੇ ਟਿੱਕੇ ਜਾ ਚੁੱਕੇ ਹੈ ਦੋਸ਼ੀਆਂ ਦੇ, ਪਰ ਪੁਲਿਸ ਦੇਖ ਰਹੀ ਹੈ ਵੀ ਉਹਨਾਂ ਨੂੰ ਬਚਾਇਆ ਕਿਵੇਂ ਜਾਵੇ। ਮੈਂ ਅੱਜ ਰਿਪੋਰਟ ਪੜ੍ਹੀ ਸੀ, ਉਹਦੇ ਵਿੱਚ ਇੱਕ ਤੱਥ ਹੈ ਆਪਣਾ ਨਰਿੰਦਰਦੀਪ ਸਿੰਘ ਬਾਰੇ ਬਈ ਜਦੋਂ ਇਹ ਭੈਣ ਬੀਬੀ ਨੈਂਸੀ ਨੇ ਵੀ ਦੱਸਿਆ ਵੀ ਜਦੋਂ ਇਹਨਾਂ ਦਾ ਬਰਨਾਲੇ ਸੈਂਟਰ ਹੁੰਦਾ ਸੀ, DSP Barnala ਨੇ ਇਸੇ ਨਰਿੰਦਰਦੀਪ ਸਿੰਘ ਤੋਂ ਬਰਨਾਲੇ ਦੀ ਜੇਲ੍ਹ ਦੇ ਵਿੱਚ ਲੈਕਚਰ ਕਰਵਾਏ ਆ ਨਸ਼ਿਆਂ ਦੇ ਉੱਤੇ, ਨਸ਼ਿਆਂ ਦੇ ਨੁਕਸਾਨ ਕੀ ਹੈ ਇਹਨਾਂ ਦੇ ਉੱਤੇ ਲੈਕਚਰ ਕਰਵਾਏ ਆ ਇਸ ਨਰਿੰਦਰਦੀਪ ਸਿੰਘ ਤੋਂ। ਸੋ ਜਦੋਂ ਇਹ ਕਹਿੰਦੇ ਆ ਵੀ ਨਸ਼ਿਆਂ ਵਿਰੁੱਧ ਯੁੱਧ ਹੈ, ਉਹ DSP, ਉਹ ਪੁਲਿਸ ਵਾਲਿਓ, ਜਿਹੜੇ ਅਧਿਆਪਕ ਤੋਂ ਤੁਸੀਂ ਜੇਲ੍ਹ 'ਚ ਲੈਕਚਰ ਕਰਵਾ ਰਹੇ ਹੋ, ਉਹਦਾ CIA staff Bathinda ਦੇ ਪੁਲਸੀਆਂ ਨੇ ਕਰੰਟ ਲਾ ਲਾ ਕੇ ਉਹਦਾ ਕਤਲ ਕਰਤਾ। ਤੇ ਜੇ ਸੱਚਮੁੱਚ ਇਹਨਾਂ ਦੀ ਕੋਈ ਹੁੰਦੀ ਇਨਸਾਫ ਵਾਲੀ ਗੱਲ ਵੀ ਸਾਡਾ ਅਧਿਆਪਕ ਮਾਰਿਆ ਜਿਹੜਾ ਸਾਡੇ ਕਹੇ ਤੋਂ ਲੈਕਚਰ ਦਿੰਦਾ ਸੀਗਾ ਜੇਲ੍ਹ ਦੇ ਵਿੱਚ, ਜੇ ਸੱਚਮੁੱਚ ਇਹਨਾਂ 'ਚ ਇਨਸਾਫ ਦੀ ਚਿਣਗ ਹੁੰਦੀ ਤਾਂ ਹੁਣ ਨੂੰ ਸਾਰੇ ਦੇ ਸਾਰੇ ਉਹ ਟੰਗੇ ਹੋਣੇ ਚਾਹੀਦੇ ਸੀਗੇ, ਸੀਖਾਂ ਦੇ ਪਿੱਛੇ ਹੋਣੇ ਚਾਹੀਦੇ ਸੀ। ਸੋ ਜੇ ਹੁਣ ਤੱਕ ਵੀ ਨਹੀਂ ਕੀਤਾ, ਸਾਰੀਆਂ ਮੀਡੀਆ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਵਿਰੋਧ ਦੇ ਬਾਵਜੂਦ ਵੀ ਨਹੀਂ ਕੀਤਾ, ਤਾਂ ਸਮਝ ਲਓ ਭਰਾਵੋ ਇਹ ਕਰਨਾ ਨਹੀਂ ਚਾਹੁੰਦੇ। ਮੈਂ ਇੱਕ ਮਿਸਾਲ ਦੂਜੀ ਦੇਵਾਂਗਾ, ਬਿਲਕੁਲ ਇਹ ਕੇਸ ਨਾਲ ਸੇਮ ਮਿਲਦਾ। ਜਸਪਾਲ ਸਿੰਘ ਫਰੀਦਕੋਟ ਸੰਗਰਾਹੂਰ ਦਾ ਇੱਕ ਨੌਜਵਾਨ, ਆਹੀ ਮਈ ਜੂਨ ਦਾ ਮਹੀਨਾ 2019 ਦੇ ਵਿੱਚ CIA Faridkot ਨੇ ਚੱਕ ਕੇ ਉਹਨੂੰ ਤਸੀਹੇ ਦੇ ਕੇ ਮਾਰਤਾ। ਉਦੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹ ਖੁਦਕੁਸ਼ੀ ਬਣਾ ਦਈਏ ਆਪਾਂ, ਫਿਰ ਉਹਨਾਂ ਨੇ ਖੁਦਕੁਸ਼ੀ ਵੀ ਨਹੀਂ ਬਣਾਈ ਵੀ ਨਹਿਰ 'ਚ ਹੀ ਸਿੱਟ ਦਿਓ। ਨਹਿਰ 'ਚ ਸਿੱਟਦੇ ਦੀ CCTV ਕੈਮਰੇ 'ਚ ਆ ਗਏ ਪੁਲਿਸ ਵਾਲੇ। ਉਦੋਂ ਬਾਅਦ ਉੱਥੇ ਹੁਣ ਵਾਂਗੂ ਐਕਸ਼ਨ ਕਮੇਟੀ ਬਣੀ, DC Faridkot ਦਾ 7 ਦਿਨ ਦਫ਼ਤਰ ਬੰਦ ਕਰਕੇ ਰੱਖਿਆ। ਪਰ ਜਿਹੜਾ ਸਾਡਾ ਉਹ ਨਾਰਾ ਸੀਗਾ, ਜਸਪਾਲ ਦੇ ਕਾਤਲ ਕੁੱਤੇ ਬਚ ਕੇ ਜਾਣ ਨਹੀਂ ਜਾਣੇ ਦੇਣੇ ਸੁੱਕੇ, ਉਹ ਸੁੱਕੇ ਲੰਘ ਗਏ। ਉਹ ਸਾਡਾ ਇੱਕ ਕੌੜਾ ਤਜਰਬਾ, ਇੱਕ ਅੰਦਰੋਂ ਢਾਹ ਲੱਗਣ ਕਰਕੇ, ਅੰਦਰੋਂ ਦੀਆਂ ਕਮਜ਼ੋਰੀਆਂ ਕਰਕੇ, ਦੁਸ਼ਮਣ ਦੀਆਂ ਚਾਲਾਂ ਕਰਕੇ ਉਹ ਕਾਤਲ ਸੁੱਕੇ ਬਚ ਗਏ। ਸੋ ਮੈਂ ਅਖੀਰ 'ਚ ਇਹੀ BKU ਕ੍ਰਾਂਤੀਕਾਰੀ ਵੱਲੋਂ, ਅੱਜ ਨਹੀਂ, ਜਦੋਂ ਇੱਥੋਂ SSP Kahlon ਹੁੰਦਾ ਸੀਗਾ 1991 ਦੇ ਵਿੱਚ ਚੱਕ ਚੱਕ ਕੇ ਨੌਜਵਾਨਾਂ ਨੂੰ ਮਾਰਦਾ ਸੀ, ਉਦੋਂ ਤੋਂ ਬੋਲਦੇ ਆ ਰਹੇ ਆ। ਇੱਥੇ ਇੱਕ ਮੁੰਡਾ ਇਹਨਾਂ ਨੇ CIA ਬਠਿੰਡੇ ਵਾਲਿਆਂ ਨੇ ਮਾਤਾ ਰਾਣੀ ਗਲੀ ਦੇ ਵਿੱਚ ਕੋਈ ਨਾਬਾਲਗ ਬੱਚਾ ਸੀਗਾ, ਉਹਦੇ ਮਤਲਬ ਗੁਪਤ ਅੰਗਾਂ ਦੇ ਵਿੱਚ ਪੈਟਰੋਲ ਪਾ ਕੇ, ਮਿਰਚਾਂ ਪਾ ਕੇ ਮਾਰਤਾ ਸੀ।
ਉਹਦਾ ਵੀ ਕੇਸ ਲੜਿਆ ਸੀ, ਪਰ ਉਹਦੀ ਅਖੀਰ ਤੇ ਕਵੈਸ਼ ਕਰਵਾਤੀ ਇਹਨਾਂ ਨੇ, ਪੁਲਿਸ ਵਾਲਿਆਂ ਨੇ। ਸੋ ਅਖੀਰ ਤੇ ਅਸੀਂ ਅੱਜ ਨਹੀਂ ਆਏ, ਅਸੀਂ 1991 ਤੋਂ ਪੁਲਿਸ ਦੀਆਂ ਜ਼ਬਰ ਦੇ ਵਿਰੁੱਧ, ਪੁਲਿਸ ਦੇ ਝੂਠੇ ਪੁਲਿਸ ਮੁਕਾਬਲਿਆਂ ਵਿਰੁੱਧ, ਵਧੀਕੀਆਂ ਵਿਰੁੱਧ ਲੜਦੇ ਆ ਰਹੇ ਹਾਂ। ਅੱਜ ਵੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਮੇਰੀ ਅਗਵਾਈ ਦੇ ਵਿੱਚ 250-300 ਦਾ ਬਠਿੰਡੇ ਜ਼ਿਲ੍ਹੇ ਦਾ ਜਥਾ ਸ਼ਾਮਲ ਹੋਇਆ ਹਮਾਇਤ ਦੇ ਤੌਰ ਤੇ। ਅਸੀਂ ਐਕਸ਼ਨ ਕਮੇਟੀ ਦੇ ਵਿੱਚ ਨਹੀਂ, ਐਕਸ਼ਨ ਕਮੇਟੀ ਦਾ ਸੱਦਾ, ਪਰਿਵਾਰ ਦਾ ਸੱਦਾ ਸੀ, ਅਸੀਂ ਹਮਾਇਤ ਵਜੋਂ ਸ਼ਾਮਲ ਹੋਏ ਹਾਂ ਤੇ ਵਿਸ਼ਵਾਸ ਦਿਵਾ ਕੇ ਜਾਂਦੇ ਹਾਂ ਵੀ ਜਦੋਂ ਤੱਕ ਕਾਤਲਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਆਪਣੀ ਬਾਹਰੋਂ ਹਮਾਇਤ ਅੱਜ ਦੀ ਤਰ੍ਹਾਂ ਜਾਰੀ ਰੱਖਾਂਗੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।